ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਕਰਤਾ ਕਣਕ ਨੂੰ ਪਹਿਲਾ ਪਾਣੀ ਸ਼ੁਰੂ, ਤੇ ਨਾਲ ਦੀ ਨਾਲ ਆਪਣਾ ਮਨੋਜ ਲੱਗਿਆ ਸਪਰੇਅ ਕਰਨ। ਤੂੰ ਧਿਆਨ ਕਾਹਤੋਂ ਨਹੀਂ ਰੱਖਦਾ ਯਾਰ, ਪਾਣੀ ਉਹਦਾ ਰਾਹ 'ਚ ਟੁੱਟ ਗਿਆ ਮਨੋਜ।
ਉਹ ਖੁੱਡ ਖੱਡ ਪੈ ਜਾਂਦਾ।
ਨਹੀਂ ਫਿਰ ਉਹਨੂੰ ਟਿਕਾ ਕੇ ਬੰਦ ਕਰਿਆ ਕਰ, ਦੇਖਿਆ ਕਰ, ਚਾਰੇ ਪਾਸੇ ਧਿਆਨ ਰੱਖਿਆ ਕਰ ਯਾਰ।
ਹੋਰ ਚਾਰੇ ਪਾਸੇ ਹੈ, ਹੁਣ ਕਿੱਧਰ ਕਿੱਧਰ ਜਾਈਏ, ਉਹ ਉਧਰ ਖਾਰ ਪਈ ਜਾਂਦਾ। ਉਹ ਦੇਖ
ਨਹੀਂ ਉਹ ਤਾਂ ਉੱਥੇ ਐਂ ਕਰ, ਗੱਟੂ ਲਾ ਦੇ ਮਨੋਜ ਲਿਆ ਕੇ,
ਟੱਪੂ ਲਾਉਣਾ ਹੁਣ।
ਇਹਨੂੰ ਟਿਕਾ ਕੇ ਐਂ ਕਰ, ਪੈਰ ਨਾਲ ਇਹਨੂੰ ਨੱਪ ਦੇ ਪਹਿਲਾਂ, ਫੇਰ ਲਾਈ ਮਿੱਟੀ। ਹੁਣ
ਖੁੱਡ ਹੈਗਾ ਵੱਡਾ।
ਨੱਪ ਦੇ ਇਹਨੂੰ ਟਿਕਾ ਕੇ ਹੁਣ ਸਿੱਧੇ ਸਿਰੇ ਵਾਲੇ ਗਹਿਰੇ ਨੂੰ ਜਾਂਦਾ ਪਾਣੀ ਪਹਿਲਾਂ।
ਹਾਂ, ਸਿਰੇ ਵੱਲ ਨਹੀਂ ਜਾਂਦਾ।
ਅੱਜ ਤੇ ਤਿੰਨ ਗਹਿਰੇ ਤਾਂ ਭਰ ਜਾਣਗੇ ਹਨਾ, ਮੋਟਰ ਇੱਕ ਚੱਲਦੀ ਹੈ ਨਾ,
ਅੱਜ ਹਾਂ ਚੱਲੂਗਾ, ਇੱਥੋਂ ਚੱਲੂਗਾ ਬਸ।
ਦੋਵਾਂ ਦੋਵਾਂ ਦਾ ਖਾਲ ਟੁੱਟ ਜਾਣਾ।
ਉਹ ਚੱਲੂਗਾ ਫਿਰ ਤੇ ਰਹਿਣਾ ਨਹੀਂ।
ਹੂੰ ਕੱਲ ਸਪਰੇਅ ਕਿਹੜਾ ਜੀ ਕੀਤੀ ਸੀਗੀ?
ਉਹਦੇ ਚ ਕੀਤਾ ਬਸ।
ਦੋ ਕਿੱਲਿਆਂ 'ਚ?
ਹਾਂ,
ਠੀਕ ਆ, ਚਲ ਅੱਜ ਤੂੰ ਆਹ ਕਰ ਦੇ, ਨਾਲੇ ਧਿਆਨ ਰੱਖੀ ਮਾੜਾ ਮੋਟਰਾਂ ਦਾ।
ਹੁਣ ਨਹੀਂ ਟੁੱਟਦਾ।
ਉਹਨੂੰ ਨੱਪ ਦੇ ਵਿੱਚ ਵੜ ਕੇ ਉਹਨੂੰ ਮਿੱਟੀ ਨੂੰ,
ਨਹੀਂ, ਨੱਪਿਆ ਨੱਪਿਆ, ਬਹੁਤ ਨੱਪਿਆ।
ਉਹ ਖੂੰਜੇ ਤੇ ਕੋਲ ਲਾਰੇ ਉੱਥੇ ਲਿਆ ਕੇ। ਓਏ ਗੱਟੂ ਹੈ, ਗੱਟੂ ਗੱਟੂ ਆਰੇ ਪਏ ਯਾਰ, ਲਾਰੇ ਨੇ ਤਾਂ ਮੋਟਰ ਤੇ ਨਵਾਂ ਲਿਆ, ਉੱਥੇ ਚੱਕ ਲਿਆ।
ਇਹ ਪਾਈਪ ਲੱਗਣਾ ਇੱਥੇ ਇੱਥੇ।
ਕਿੱਥੇ? ਪਹਿਲਾਂ ਇਹ ਕੰਮ ਪਹਿਲਾਂ ਕਰੀਦੇ ਹੁੰਦੇ ਆ, ਹੁਣ ਬਾਅਦ ਚ ਤੁਹਾਨੂੰ ਯਾਦ ਆ ਜਾਂਦਾ ਵੀ ਆਹ ਕੁਛ ਕਰਨਾ ਵਾ।
ਪਾਈਪ ਅਗਲੀ ਵਾਰੀ।
ਚੱਲੀ ਜਾਂਦਾ ਜੀ ਰੋਡ ਦਾ ਕੰਮ ਵੀ ਕਹਿੰਦੇ ਜੋਰਾਂ ਤੇ ਪੂਰਾ। ਇੱਥੇ ਇਹਨਾਂ ਨੇ ਪਾਈਪ ਤੋੜਦਾ ਸੀ ਆਪਣਾ, ਰੋਡ ਦੇ ਵਿੱਚ ਦੀ ਆਉਂਦਾ ਸੀ ਪਾਣੀ ਵਾਲਾ। ਸਰਦਾਰ ਕੋਲੇ ਖੜਾ ਹੁਣ ਭਰਾਉਂਦਾ ਮਿੱਟੀ ਨਾਲ, ਸੀਮੈਂਟ ਲਵਾਇਆ ਇਹਦੇ ਉੱਪਰ। ਕਿੱਲੇ ਦੀਆਂ ਪੰਜ ਟੂਲੀਆਂ ਕਰਨੇ ਕੇ ਵੱਧ
ਪੰਜ, ਇਹ ਤਾਂ ਪੰਜ ਹੀ ਕਰ।
ਨਾਲ ਹੀ ਮੈਗਜ਼ੀਨ ਇੱਕ ਬਾਲਟੀ ਘੋਲ ਲਈ ਆਪਾਂ, ਇੱਕ ਚ ਹੈਗਾ ਯੂਰੀਆ। ਇਹਨੇ ਆਪਣੇ ਆਪ ਪਾਣੀ ਲਾਈ ਜਾਣਾ, ਨਾਲੇ ਨਾਲ ਦੀ ਨਾਲ ਸਪਰੇਅ ਕਰੀ ਜਾਣੀ ਆ ਬੰਦੇ ਨੇ। ਚੰਗਾ ਫਿਰ, ਓਕੇ।
ਚੰਗਾ ਜੀ, ਚੰਗਾ। ਓਕੇ ਓਕੇ।
ਇੱਧਰ ਟੁੱਟ ਗਿਆ ਸੀਗਾ ਜੀ ਪਾਣੀ ਉਹਦੇ ਵਿੱਚ, ਅੰਦਰ ਲੱਗਿਆ ਜੀ ਪੈਪ ਮਿੱਟੀ ਪਾਉਣ। ਬਾਬਾ ਮਿੱਟੀ ਪੈ ਗਈ ਇਹਦੇ ਵਿੱਚ ਨਾ,
ਆਣਾ ਰਹਿਣ ਦੀ ਭੈਣ ਦਾ ਇਹ
ਨਾਲੇ ਨਿਸ਼ਾਨੀ ਰਹੂ। ਮੈਂ ਤਾਂ ਕਹਿੰਦਾ ਰਹਿਣ ਦੋ ਇੰਨਾ ਕੁ, ਇੱਕ ਪਵਾ ਦੇ ਵਾ ਬਹੁਤ ਆ।
ਆਈ ਫੋਟੋ ਆ।
ਚੱਲ ਬਹੁਤ ਆ ਓ। ਚਲੋ ਜੀ, ਭਰਤਾ, ਇੰਨੀ ਕੁ ਨਿਸ਼ਾਨੀ ਰੂ ਪੈਪਾਂ ਦੀ। ਲੱਗੇ ਜੀ ਬੰਦੇ ਕੱਢਣ ਗਲੀਆਂ, ਅੱਜ ਕਰਨਗੇ ਕੁਛ ਨਵਾਂ। ਚੱਕੀ ਆਉਂਦਾ ਫੱਟੇ ਕਹਿੰਦੇ, ਨੌਂ ਇੰਚੀ ਬਰਮਾ ਤੁੰਨਿਆ ਹੋਇਆ। ਲੱਗੇ ਜੀ ਇੱਕ ਪ੍ਰੋਜੈਕਟ ਬਣਾਉਣਾ, ਅੰਕਲ ਲੱਗਾ ਤੇ ਬਿਲਡਿੰਗ ਕਰਨ।
ਚੱਲ ਦੱਸ ਇਹਨੂੰ ਕਰਾਂ ਬੱਬੂ ਪਟਾਣੇ।
ਬੱਬੂ ਮਾਨ ਆਇਆ ਕਰਾਂ ਸਹੀ ਕੰਮ ਜੋਰਾਂ ਦੇ ਪੂਰਾ। ਬਾਈ ਹੁਣੀ ਲੱਗੇ ਹੋਏ ਵੱਢਣ, ਇੱਧਰ ਅੰਕਲ ਕਰੀ ਜਾਂਦਾ ਬਿਲਡਿੰਗ। ਅੰਕਲ ਦੋਨੇ ਪਾਸੇ ਕਰਦੇ ਨੇ ਬਿਲਡਿੰਗ, ਦੂਜੇ ਪਾਸੇ ਵੀ ਕਰਦੇ। ਬਈ ਬਿਲਡਿੰਗ ਵੱਲ ਕੋਈ ਨਾ ਦੇਖਿਓ, ਫੇਰ ਨਾ ਕਿ ਉਹ ਸਾਡੇ ਅੱਖ 'ਚ ਪੈ ਗਈ, ਅਸੀਂ ਜ਼ਿੰਮੇਵਾਰ ਨਹੀਂ ਹੈਗੇ ਕਿਸੇ ਦੇ। ਬੱਬੂ ਲੱਗਿਆ ਇਧਰ ਗ੍ਰਾਈਂਡਰ ਨਾਲ ਨਾੜ ਝਾੜਨ, ਸਾਰੇ ਝਾੜੀ ਤੁਰਿਆ ਆ ਉਹਦਾ। ਅੰਕਲ ਕਹਿੰਦਾ ਸਿਰਾ ਜਗਾੜ ਬਣਾ ਕੇ ਦੇਣੇ ਆ ਫੁੱਲ। ਹਾਂਜੀ, ਆਏ ਸੀ ਖੇਤ ਆਪਾਂ ਕਣਕ ਚੈੱਕ ਕਰਨ। ਕਣਕ ਨਿਕਲੀ ਸਾਰੀ ਬਹੁਤ ਵਧੀਆ, ਕੋਈ ਹੈ ਨਹੀਂ ਪੂਰ ਪੂਰ ਬੰਦ, ਗਾਲਾਂ ਤੋਂ ਬਚਾਈ ਆ ਕਹਿੰਦੇ। ਸਾਰੇ ਬੋਰੀ ਹਰੇ ਹੋ ਗਏ। ਖਾਲ ਖੂਲ ਕਹਿੰਦੇ ਐਨ ਬਣਾਏ ਪਿਆ ਸਾਡੇ ਬੰਦਿਆਂ ਦੇ। ਭਾਵੇਂ ਕੱਲ੍ਹ ਨੂੰ ਪਾਣੀ ਲਾ ਦੋ ਤੇ ਗਾਲਾਂ ਖਾਣੀਆਂ, ਨਹੀਂ ਤਾਂ ਠੀਕ ਆ। ਐਨ ਓਕੇ ਦੀ ਰਿਪੋਰਟ ਹੋਇਆ ਪਿਆ ਕੰਮ ਪੂਰਾ। ਸਪਰੇਅ ਆਪਾਂ ਕਰਾਤੀ ਸੀ ਜੀ ਮੋਮੀ ਜੀ ਟਰੈਕਟਰ ਨਾਲ ਹੀ। ਕਣਕ ਹੋਈ ਆ ਪੂਰੀ ਵਧੀਆ ਹਰੀ। ਖਾਲਾਂ ਖੂਲਾਂ ਦਾ ਕਹਿੰਦੇ ਐਨ ਟਿਚਨ ਕੀਤਾ ਪਿਆ ਬੰਦਿਆਂ ਨੇ ਕੰਮ, ਪੂਰੀ ਰੀਝ ਨਾਲ ਖਾਲ ਬਣਾਏ ਹੋਏ ਆ ਕਹਿੰਦੇ। ਬੇਫਿਕਰੀ ਆ ਅੱਗੇ, ਜਿਵੇਂ ਆਪਾਂ ਪਾਣੀ ਪੂਣੀ ਲਾਉਂਦੇ ਆ ਫਿਰ ਬਣਾਓ ਟਾਈਮ ਤੇ, ਹੁਣ ਆਪਾਂ ਨੂੰ ਕੋਈ ਚੱਕਰ ਨਹੀਂ। ਬਸ ਹੋਰ ਪੰਦਰਾਂ ਕੁ ਦਿਨਾਂ ਨੂੰ ਇਹਨੂੰ ਵੀ ਪਾਣੀ ਸਟਾਰਟ ਹੋ ਜਾਣਾ।